ਸੱਚੀ ਕਰੀ ਆ।
ਹਾਂਜੀ ਹਾਂਜੀ, ਘਰੀ ਨੇ, ਦੱਸੋ।
ਮਾਰੇ ਮਾਰੇ।
ਕੀ ਲੈਣਾ? ਮੇਰੀ ਡਿਊਟੀ ਆ ਹੁਣ।
ਢੱਡੀ ਆ।
ਹਾਂ।
ਦਾਲ ਲੈਣੀ।
ਦਾਲ ਲੈਣੀ ਹੈ? ਦਾਲ ਬਣੀ ਹੋਈ ਕਿ ਮਸਾਲੇ ਵਾਲੀ ਲੈਣੀ ਹੈ ਕਿ ਦੂਜੀ?
ਤੇਰੀ ਮਰਜ਼ੀ ਦੇ ਦੋ।
ਸਿੰਘ ਜੀ, ਇਹ ਮਹਾਰਾਜਾ ਰਣਜੀਤ ਸਿੰਘ ਟਾਈਮ ਦੀ ਤਲਵਾਰ ਹੈ।
ਹਾਂਜੀ, ਇੱਥੇ ਸਾਹਿਬਜ਼ਾਦੇ ਦਾ ਨਾਮ ਵੀ ਲਿਖਿਆ ਸੀ।
ਤੇ ਸਾਹਿਬਜ਼ਾਦੇ ਦੀ ਤਲਵਾਰ।
ਹਾਂਜੀ, ਇੱਥੇ ਆ ਨਾਮ ਵੀ ਲਿਖਿਆ ਹੁੰਦਾ ਸੀ ਪਹਿਲਾਂ ਉਹਨਾਂ ਦਾ।
ਹਾਂ।
ਸ਼ਾਇਦ ਥੋੜਾ ਥੋੜਾ ਲੱਭਦਾ ਹੋਏ, ਜ਼ੂਮ ਕਰਕੇ ਵੇਖ ਲਓ, ਲਾਈਟ ਵੱਲ ਨੂੰ ਕਰਕੇ।
ਥੋੜਾ ਥੋੜਾ ਦਰਸ਼ਨ ਕਰਨੇ ਨੇ, ਉਹ ਸ਼ਾਸਤਰਾਂ ਦੇ ਦਰਸ਼ਨ ਕਰਨ ਦਸਮ ਪਿਤਾ ਪਾਤਸ਼ਾਹ ਜੀ।
ਇਹ ਪੇਜ ਕਵਚ ਆ।
ਇਹ ਪੇਚ ਕਵਚ, ਕਵਚ ਨੂੰ ਪਾੜਨ ਵਾਲਾ।
ਹਾਂਜੀ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਾਂ ਵੀ ਚੜ੍ਹਦੀ ਕਲਾ ਵਿੱਚ ਹਾਂ ਜੀ। ਕੱਲ ਆਪਾਂ ਚੱਲੇ ਸੀ ਪਿੰਡੋਂ, ਪਿਛਲੀ ਵੀਡੀਓ ਵਿੱਚ ਤੁਸੀਂ ਦੇਖਿਆ, ਪਿੰਡ ਤੋਂ ਚੱਲ ਕੇ ਗੁਰਦਾਸਪੁਰ ਪਿੰਡ ਤੁੰਗ ਦੇ ਵਿੱਚ ਆਪਣੇ ਮਿੱਤਰਾਂ ਕੋਲ ਪਹੁੰਚੇ। ਦੋ ਸੌ ਪੰਜਾਹ ਕਿਲੋਮੀਟਰ ਤੈਅ ਕਰਦੇ ਹੋਏ ਰਾਤ ਨੂੰ ਮੈਂ ਨੌ ਵਜੇ ਆਇਆ ਸੀ ਤੁੰਗ ਸਾਹਿਬ ਤੁਹਾਡੇ ਕੋਲ, ਨੌ ਵਜੇ ਪਹੁੰਚਿਆ ਸੀਗਾ।
ਨੌ ਵਜੇ ਪਹੁੰਚੇ ਸੀ।
ਉਸ ਤੋਂ ਬਾਅਦ ਪ੍ਰਸ਼ਾਦਾ ਪਾਣੀ ਖਾਂਦੇ ਤੇ ਗੱਲਾਂ ਬਾਤਾਂ ਕਰਦੇ ਦੋਸਤ ਮਿੱਤਰ ਮਿਲੇ ਤੇ ਗਿਆਰਾਂ ਬਾਰਾਂ ਵੱਜ ਗਏ ਸੀ ਸਾਨੂੰ ਸੌਂਦਿਆਂ ਨੂੰ।
ਡੇਢ।
ਡੇਢ, ਹਾਂ, ਡੇਢ ਵੱਜ ਗਿਆ ਸੀ ਤੇ ਪਤਾ ਹੀ ਨਹੀਂ ਚੱਲਿਆ ਵੀ ਪ੍ਰੇਮ ਪਿਆਰ ਦੀਆਂ ਗੱਲਾਂ ਬਾਤਾਂ ਨਾਲ ਬੱਚਿਆਂ ਦੇ ਇਹਨਾਂ ਦੇ ਗੱਲਾਂ ਬਾਤਾਂ ਹੋਏ। ਇਸ ਟਾਈਮ ਵੀ ਆਪਾਂ ਇਹਨਾਂ ਦੇ ਪਿੰਡ ਘਰ ਦੇ ਵਿੱਚ ਆ ਤੇ ਬੜਾ ਇਹਨਾਂ ਨੇ ਆਓ ਭਗਤ ਸਾਡੇ ਇਹਨਾਂ ਦੀ ਧਰਮ ਪਤਨੀ ਬੱਚਿਆਂ ਨੇ ਬੜੀ ਸੇਵਾ ਕਰੀ। ਤੇ ਮੌਸਮ ਦਾ ਹਾਲ ਮਿੱਤਰੋ ਤੁਹਾਨੂੰ ਪਤਾ ਹੀ ਹੈ, ਅੱਜ ਫਿਰ ਰਾਤ ਦੀ ਬਾਰਿਸ਼ ਪਈ ਬਹੁਤ ਜ਼ਿਆਦਾ ਹੋਈ, ਬਹੁਤ ਜ਼ਿਆਦਾ ਮੌਸਮ ਖਰਾਬ ਹੈ।
ਬਹੁਤ ਜ਼ਿਆਦਾ ਮੌਸਮ ਖਰਾਬ ਆ, ਅਗਲਾ ਕੰਟੀਨਿਊ ਨਹੀਂ ਹੋ ਹੋ ਸਕਿਆ ਟੂਰ।
ਹਾਂ
ਤੇ ਗਿੱਲ ਸਾਹਿਬ ਨੂੰ ਮੈਂ ਕਿਹਾ ਵਾ ਕਿ ਆਪਣੇ ਬੇਟੇ ਨੂੰ ਨਾਲ ਭੇਜਦਾ ਵਾਂ ਤੇ ਇੱਥੋਂ ਦੀਆਂ ਇਤਿਹਾਸਕ ਥਾਵਾਂ ਜਿਹੜੀਆਂ ਇਸ ਵੀਡੀਓ 'ਚ ਤੁਹਾਨੂੰ ਗਿੱਲ ਸਾਹਿਬ ਦਿਖਾਉਣਗੇ, ਤੇ ਜੁੜੇ ਰਹੋ ਇਸ ਵੀਡੀਓ ਦੇ ਵਿੱਚ।
ਤੇ ਪਹਿਲਾਂ ਤਾਂ ਮੇਰੇ ਕੰਨੀਓ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਤੇ ਇੱਥੋਂ ਦੇ ਆਪਾਂ ਗੁਰਦਾਸਪੁਰ ਏਰੀਏ ਦੇ ਤੁੰਗ ਸਾਹਿਬ ਕਿਹੜਾ ਕਿਹੜਾ ਗੁਰੂ ਘਰ ਜਾਣਾ ਆਪਾਂ ਨੇ?
ਅਸੀਂ ਸਭ ਤੋਂ ਪਹਿਲੇ ਤੁਹਾਨੂੰ ਦਿਖਾਉਣਗੇ ਗੜੀ ਬਾਬਾ ਬੰਦਾ ਸਿੰਘ ਬਹਾਦਰ, ਜਿੱਥੋਂ ਜਿੱਥੇ ਬਾਬਾ ਬੰਦਾ ਬਹਾਦਰ ਦੀਆਂ ਫੌਜਾਂ ਰਹਿੰਦੀਆਂ ਹੁੰਦੀਆਂ ਸੀ ਪਿੰਡ ਗੁਰਦਾਸ ਨੰਗਲ। ਸਭ ਤੋਂ ਪਹਿਲੇ ਤੇ ਉਹ ਪਿੰਡ ਵਾਲਾ ਗੁਰਦੁਆਰਾ ਜਿੱਥੇ ਬੌਲੀ ਵੀ ਆ, ਉਹ ਤੁਹਾਨੂੰ ਦਿਖਾਉਣਗੇ। ਤੇ ਜਿੱਥੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕੀਤਾ ਸੀਗਾ ਉਹ ਗੁਰਦੁਆਰਾ ਸਾਹਿਬ ਵੀ ਤੁਹਾਨੂੰ ਦਿਖਾਉਣਗੇ। ਤੇ ਅੱਜ ਉਸ ਗੁਰਦੁਆਰਾ ਸਾਹਿਬ ਗੜੀ ਦੀ ਜਿਹੜੀ ਆ ਉਹ ਨੀਂਹ ਪੱਥਰ ਰੱਖਿਆ ਵਾ, ਚਾਰ ਚੁਫੇਰੇ ਜਿਹੜੀ ਆ ਉਹ ਬਹੁਤ ਵਧੀਆ ਇਮਾਰਤਾਂ ਜਿਹੜੀਆਂ ਬਣਾ ਰਹੇ ਨੇ। ਉਹ ਕਿਲ੍ਹੇ ਦਾ ਕਿਲ੍ਹਾ ਨੁਮਾ ਜਿਹੜਾ ਉਹ ਬਣਾਇਆ ਜਾਏਗਾ ਉਸ ਗੁਰਦੁਆਰਾ ਸਾਹਿਬ ਨੂੰ। ਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਆ ਗੁਰੂ ਅਰਜਨ ਪਾਤਸ਼ਾਹ ਜੀ ਦਾ। ਜਦੋਂ ਅੰਮ੍ਰਿਤਸਰ ਸਾਹਿਬ ਤੋਂ ਗੁਰੂ ਅਰਜਨ ਪਾਤਸ਼ਾਹ ਜੀ ਪਠਾਨਕੋਟ ਨੂੰ ਗਏ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਮਿਲਣ ਬਾਠ ਸਾਹਿਬ ਵਿਖੇ, ਤੇ ਉਹ ਉੱਥੇ ਛੇ ਮਹੀਨੇ ਰੁਕਣ ਤੋਂ ਬਾਅਦ ਜਦੋਂ ਵਾਪਸੀ ਅੰਮ੍ਰਿਤਸਰ ਨੂੰ ਗਏ ਨੇ ਤੇ ਧਾਰੀਵਾਲ ਪੈਂਦਾ ਵਾ ਬਟਾਲੇ ਤੋਂ ਪਹਿਲੇ ਤੇ ਗੁਰਦਾਸਪੁਰ ਤੋਂ ਅੱਗੇ, ਤੇ ਧਾਰੀਵਾਲ ਦੇ ਨਜ਼ਦੀਕ ਜਿੱਥੇ ਗੁਰੂ ਅਰਜਨ ਪਾਤਸ਼ਾਹ ਜੀ ਰੁਕੇ ਨੇ ਤੇ ਬੁਰਜ ਸਾਹਿਬ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਆ, ਉਹ ਸਾਰਾ ਦੱਸਣਗੇ। ਬਹੁਤ ਸੋਹਣਾ ਗੁਰਦੁਆਰਾ ਸਾਹਿਬ, ਉੱਥੇ ਇਤਿਹਾਸ ਵੀ ਪੁਰਾਣਾ ਜਿਹੜਾ ਗੁਰੂ ਮਹਾਰਾਜ ਦੀ ਕਿਰਪਾ ਗੁਰੂ ਅਰਜਨ ਪਾਤਸ਼ਾਹ ਜੀ ਦੀ।
ਹਾਂ,
ਤੇ ਪੂਰੀ ਵੀਡੀਓ ਜ਼ਰੂਰ ਦੇਖਿਓ।
ਜਿੱਥੇ ਅਸੀਂ ਬੈਠੇ ਹਾਂ ਤੁੰਗ ਸਾਹਿਬ ਦੇ ਘਰੇ, ਤੇ ਇੱਥੋਂ ਤਕਰੀਬਨ ਇਹ ਸਾਰੇ ਗੁਰੂ ਘਰ ਪੰਜ ਸੱਤ ਕਿਲੋਮੀਟਰ ਦੀ ਦੂਰੀ 'ਚ ਵਿੱਚ ਹੀ ਨੇ।
ਹਾਂ ਬਿਲਕੁਲ।
ਤੇ ਜਿਉਂ ਹੀ ਮੀਂਹ ਹਟਦਾ ਥੋੜਾ ਜਿਹਾ ਤੇ ਅਸੀਂ ਤੁਹਾਨੂੰ ਦਰਸ਼ਨ ਮੇਲੇ ਕਰਾਵਾਂਗੇ, ਕੀ ਉੱਥੋਂ ਦਾ ਇਤਿਹਾਸ ਹੈ। ਤੋਂ ਬਣੇ ਰਹੋ ਆਪਣੀ ਵੀਡੀਓ ਦੇ ਨਾਲ, ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਦਿਓ। ਸੋ ਚੱਲਦੇ ਹਾਂ ਜੀ, ਵਧਦੇ ਹਾਂ, ਤੇ ਨਿਰਮਲ ਸਿੰਘ ਦੇ ਬੇਟਾ ਜੀ ਜਾ ਰਹੇ ਨੇ ਮੇਰੇ ਨਾਲ ਤੇ ਉਹ ਸਾਨੂੰ ਦਰਸ਼ਨ ਮੇਲੇ ਕਰਾਉਣਗੇ। ਆਪਣੇ ਨਿਰਮਲ ਸਿੰਘ ਵੀਰ ਜੀ ਦਾ ਬਹੁਤ ਹੀ ਪਿਆਰਾ ਜਿਹਾ ਘਰ ਹੈ ਜੀ, ਤੇ ਇੱਧਰ ਇਹਨਾਂ ਦੇ ਜਿਹੜੀ ਹੈ ਦੁਕਾਨ, ਜਿਹੜੇ ਕਿ ਪੂਰਾ ਪਰਿਵਾਰ ਸਾਂਭਦਾ ਏ, ਪਰਚੂਨ ਦੀ ਦੁਕਾਨ ਦੇਖੋ ਨਾਲ ਨਾਲ। ਤੇ ਇੱਧਰ ਮੈਂ ਤੁਹਾਨੂੰ ਦ- ਹੁਣ ਦਰਸ਼ਨ ਕਰਾਉਣਾ ਇਹਨਾਂ ਦੇ ਕਮਰੇ 'ਚ ਗੁਰੂ ਮਹਾਰਾਜ ਜੀ ਦਾ, ਤੇ ਨਾਲ ਹੀ ਉਹਨਾਂ ਦੇ ਫਰਜ਼ੰਦ ਬੇਟੇ ਜਿਹੜੇ ਕੀਰਤਨ ਦਾ ਰਿਆਜ਼ ਕਰਦੇ ਨੇ। ਅਮ ਤੇ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ ਜੀ। ਤੇ ਘਰ ਦੇ ਵਿੱਚ ਪੂਰੀ ਪਵਿੱਤਰਤਾ ਮਰਜ਼ਾਦਾ ਅਨੁਸਾਰ ਇੱਧਰ ਸ਼ਾਸਤਰ ਗੁਰੂ ਮਹਾਰਾਜ ਜੀ ਦੇ ਬਖਸ਼ਿਸ਼ ਕੀਤੇ ਹੋਏ, ਤੇ ਸ਼ਾਸਤਰਾਂ ਦੀ ਵੀ ਇੱਥੇ ਜਿਹੜੀ ਆ ਪੂਜਾ ਹੁੰਦੀ ਹੈ। ਤੇ ਇੱਧਰ ਨੇ ਜੀ ਸਾਡੇ ਜਸਪ੍ਰੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਜਸਪ੍ਰੀਤ ਸਿੰਘ ਜੀ ਤਬਲਾ ਵਾਦਕ ਬਹੁਤ ਸੋਹਣਾ ਕਰ ਰਹੇ ਨੇ, ਤੇ ਸੁਣਾਓ ਕੁਛ।
ਆਇਆ ਉਤਰ ਗਇਓ ਮੇਰੇ ਮਨ ਕਾ ਸੰਸਾ, ਉਤਰ ਗਇਓ ਮੇਰੇ ਮਨ ਕਾ ਸੰਸਾ। ਜਬ ਤੇ ਦਰਸ਼ਨ ਪਾਇਆ, ਜਬ ਤੇ ਦਰਸ਼ਨ ਪਾਇਆ, ਠਾਕੁਰ ਤੁਮ ਸ਼ਰਨਾਈ ਆਇਆ, ਠਾਕੁਰ ਤੁਮ ਸ਼ਰਨਾਈ ਆਇਆ, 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 ਠਾਕੁਰ ਤੁਮ ਸ਼ਰਨਾਈ ਆਇਆ, ਠਾਕੁਰ ਤੁਮ ਸ਼ਰਨਾਈ ਆਇਆ। ਦਿਆਲ ਕੀ ਅਪਰੇ ਅਪਾਰਾ ਰਾਮ, ਅਪਰੇ ਅਪਾਰਾ ਰਾਮ, ਸੁੰਦਰ ਸ਼ੋਭਾ ਬਾਲ ਗੋਪਾਲ ਦਿਆਲ ਕੀ ਅਪਰੇ ਅਪਾਰਾ ਰਾਮ, ਸੁੰਦਰ ਸ਼ੋਭਾ।
ਮੀਂਹ ਦੇ ਵਿੱਚ ਕਿਤੇ ਬਾਹਰ ਨਹੀਂ ਨਿਕਲਿਆ ਜਾ ਰਿਹਾ, ਇਸ ਕਰਕੇ ਹੁਣ ਅਸੀਂ ਪਿੰਡ ਦੇਖਣ ਲਈ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਤੁੰਗਾ ਤੇ ਮੈਂ ਤੇ ਨਿਰਮਲ ਸਿੰਘ ਜੀ ਆਏ ਹਾਂ ਅਸੀਂ ਵੇਖਣ ਲਈ। ਤੇ ਇਹ ਹੈ ਜੀ ਇਹਨਾਂ ਦਾ ਨਗਰ ਖੇੜਾ। ਇਸ ਟਾਈਮ ਅਸੀਂ ਇਹਨਾਂ ਦੇ ਘਰ ਦੀ ਛੱਤ ਦੇ ਉੱਪਰ ਖੜੇ ਹਾਂ ਤੇ ਪਿੰਡ ਦਾ ਨਜ਼ਾਰਾ ਇੱਥੋਂ ਕੁਛ ਇਹੋ ਜਿਹਾ ਦਿਖ ਰਿਹਾ ਹੈ। ਤੇ ਨਿਰਮਲ ਸਿੰਘ ਜੀ ਇੱਧਰ ਨੂੰ ਆਇਓ। ਅੱਛਾ, ਤੁਸੀਂ ਐਂ ਦੱਸੋ, ਗੁਰਦਾਸਪੁਰ ਤੁਹਾਡਾ ਪਿੰਡ ਕਿੰਨੀ ਕੁ ਦੂਰ ਤੇ ਰਹਿ ਜਾਂਦਾ ਹੈ?
ਗੁਰਦਾਸਪੁਰ ਤੋਂ ਤਕਰੀਬਨ ਕੋਈ ਚਾਰ, ਸਾਢੇ ਚਾਰ, ਪੰਜ ਕਿਲੋਮੀਟਰ।
ਮਤਲਬ ਵਿੱਚ ਹੀ ਰਲ ਗਿਆ ਸਮਝ ਲਓ, ਮਸ਼ਹੂਰ।
ਔਰ ਜ਼ਿਆਦਾ ਨਹੀਂ ਆ। ਸੁਖਜਿੰਦਰਾ ਕਾਲਜ ਸਭ ਤੋਂ ਮਸ਼ਹੂਰ ਆ ਤੇ ਉਹ ਸਾਡੇ ਘਰ ਤੋਂ ਤਕਰੀਬਨ ਕੋਈ ਚਾਰ ਸੌ ਮੀਟਰ ਦੀ ਦੂਰੀ ਤੇ ਹੈ।
ਤੇ ਆਪਣੇ ਪਿੰਡ ਦੀ ਜਨਸੰਖਿਆ
ਜਨਸੰਖਿਆ ਤਕਰੀਬਨ ਹਜ਼ਾਰ ਤੋਂ ਬਾਰਾਂ ਸੌ ਦੇ ਵਿੱਚ ਹੈਗੀ ਆ।
ਹੈਗੀ ਆ ਵੋਟ।
ਹਾਂ, ਇੰਨੀ ਕੁ ਵੋਟ ਹੈ।
ਤੇ ਬਾਰਿਸ਼ ਦਾ ਦੇਖੋ ਤੁਸੀਂ ਪਾਣੀ, ਤੇ ਇੱਧਰ ਦੇਖੋ ਥੋੜਾ ਜਿਹਾ ਹਰਿਆਲੀ ਵੀ ਬਹੁਤ ਵਧੀਆ ਲੱਗੀ ਆ, ਕੇਲੇ ਕੂਲੇ ਲੱਗੇ ਹੋਏ ਨੇ ਤੇ ਪੂਰਾ ਜਿਵੇਂ ਕਿ ਬਾਗ ਦਾ ਦ੍ਰਿਸ਼ ਹੈ। ਤੇ ਤੇ ਇੱਧਰ ਸਾਰੇ ਪਿੰਡ ਦਾ ਜਿਹੜਾ ਪਾਣੀ ਹੈ ਟੋਭੇ ਜਾ ਕੇ ਪੈਂਦਾ ਤੇ ਬਾਰਿਸ਼ ਕਰਕੇ ਬਹੁਤ ਵਧਿਆ ਪਿਆ ਤੁੰਗ ਸਾਹਿਬ, ਹਨਾ, ਭਰਿਆ ਪਿਆ।
ਇਹ ਵੀ ਬਾਰਿਸ਼ ਕਰਕੇ ਬਹੁਤ ਭਰਿਆ, ਬਹੁਤ ਭਰਿਆ ਪਿਆ ਇਸ ਟਾਈਮ।
ਬਾਰਿਸ਼ ਇੰਨੀ ਜ਼ਿਆਦਾ ਪੈ ਰਹੀ ਹੈ ਕੱਲ ਦੀ, ਓਵਰਫਲੋ ਪਾਣੀ ਹੋ ਗਿਆ।
ਉਹ ਓਵਰਫਲੋ ਪਾਣੀ ਹੋ ਰਿਹਾ ਬਾਹਰ ਨੂੰ ਉਹਦਾ।
ਤੇ ਮੈਂ ਤੁਹਾਨੂੰ ਪਾਣੀ ਦਿਖਾਉਣਾ ਵੀ ਦੇਖੋ ਕਿਵੇਂ ਆ ਰਿਹਾ ਪਾਣੀ। ਆਹ ਦੇਖੋ,
ਇਹ ਹਲੇ ਬਾਰਿਸ਼ ਨਹੀਂ ਪੈ ਰਹੀ, ਥੋੜੀ ਥੋੜੀ ਆ।
ਥੋੜੀ ਥੋੜੀ ਕਣੀ ਦਾ ਹੀ ਪਾਣੀ ਹੈ ਪਿੰਡ ਦਾ, ਚਾਰੋਂ ਤਰਫ ਪੈ ਰਿਹਾ ਪਾਣੀ ਪਿੰਡ ਦਾ ਇਹ ਟੋਭੇ ਦੇ ਵਿੱਚ। ਤੇ ਹਾਲਾਤ। ਅੱਛਾ ਤੁੰਗ ਸਾਹਿਬ, ਜਿਹੜਾ ਆਪਾਂ ਚੱਕੀ ਪੁਲ ਜਿਹੜਾ ਪਠਾਨਕੋਟ ਦਾ, ਉਹ ਵੀ ਕਹਿੰਦੇ ਢਹਿ ਗਿਆ ਸੀ,
ਆ ਚੱਕੀ ਪੁਲ ਜਿਹੜਾ ਵਾ ਉਹ ਟੁੱਟ ਗਿਆ ਵਾ ਕਹਿੰਦੇ, ਤੇ ਉਹ ਬੰਦ ਹੋ ਗਿਆ ਵਾ। ਮੁਕੇਰੀਆਂ ਜਲੰਧਰ ਤੋਂ ਜਿਹੜਾ ਜੇ ਐਂਡ ਕੇ ਦਾ ਨਾ ਰੂਟ, ਉਹ ਸਾਰਾ ਬੰਦ ਹੋਇਆ, ਤੇ ਉਧਰੋਂ ਕਠੂਏ ਤੋਂ ਉਰਲੇ ਪਾਸੇ ਜਾਂ ਥੋੜਾ ਜਿਹਾ ਅਗਲੇ ਬੰਨੇ ਕਹਿ ਰਹੇ ਕਿ ਪੁਲ ਟੁੱਟਾ ਵਾ ਇੱਕ।
ਹੂੰ ਬੰਦ ਹੋਇਆ। ਹੂੰ ਇਸ
ਤੇ ਤਾਰਾਗੜ੍ਹ ਤਾਰਾਗੜ੍ਹ ਤੋਂ ਦੀਨਾਨਗਰ ਤੋਂ ਲੈ ਕੇ ਤਾਰਾਗੜ੍ਹ ਨੂੰ ਪੱਲੀ ਮੋੜ ਤੱਕ ਰੋਡ ਚੱਲਦਾ ਪਿਆ ਵਾ, ਤੇ ਉਸ ਤੋਂ ਬਾਅਦ ਜਿਹੜਾ ਕਠੂਏ ਤੋਂ ਸ਼ਹਿਰ ਨੂੰ ਵਿੱਚ ਨੂੰ ਆ ਕੇ ਤੇ ਪੱਲੀ ਮੋੜ ਹੀ ਉਹ ਵੀ ਨਿਕਲਦਾ ਜਾ ਕੇ।
ਹੂੰ ਲਓ ਜੀ, ਇਹ ਸੀ ਜਾਣਕਾਰੀ, ਦੇਖ ਲਓ ਤੁਸੀਂ ਖਬਰਾਂ ਵਿੱਚ ਵੀ ਦੇਖ ਰਹੇ ਹੋਵੋਗੇ। ਬਾਕੀ ਇੱਥੇ ਥੱਲੇ ਬੈਠੇ ਬੈਠੇ ਥੱਕ ਗਏ ਸੀਗੇ ਤੇ ਇਹੀ ਕਿਹਾ ਵੀ ਚਲੋ ਥੋੜਾ ਜਿਹਾ ਬਾਹਰ ਤੇ ਨਿਕਲੇ ਜਾਂ ਪੌੜੀਆਂ ਚੜ੍ਹ ਕੇ ਉੱਪਰ ਆ ਜਾਂਦੇ ਆ, ਬਾਰਿਸ਼ ਦਾ ਨਜ਼ਾਰਾ ਲੈ ਰਹੇ ਆ।
ਆ ਬਾਰਿਸ਼ ਦਾ ਨਜ਼ਾਰਾ ਲੈਂਦੇ ਆ ਨਾਲੇ।
ਇਹ ਨਜ਼ਾਰਾ ਵੀ ਸਾਡੇ ਲਈ ਕੰਮ ਖਰਾਬ ਕਰ ਰਿਹਾ ਤਾਂ ਨਹੀਂ, ਹੁਣ ਨੂੰ ਤੇ ਆਪਾਂ ਉਹਦਾ ਕਹਾਣਾ ਪਤਾ ਨਹੀਂ ਟੋਪ ਪਟਨ ਟੋਪ ਹੁੰਦੇ ਆ ਨਾ।
ਹਾਂ ਹਾਂ,
ਤੇ ਆਹ ਦੇਖੋ ਇੱਧਰ ਤੁੰਗ ਸਾਹਿਬ ਨੇ ਨਾ ਸੋਲਰ ਲਾਇਆ ਹੈ ਤੇ ਆਫ ਗ੍ਰਿਡ ਲਾਇਆ ਹੈ, ਤੇ ਬਹੁਤ ਸੋਹਣਾ ਚੀਜ਼ ਹੈ ਜੀ ਇਹ।
ਚਲੋ ਚੀਜ਼ਾਂ ਵੀ ਲਓ।
ਦੇਖੋ ਘਰ ਦੀ ਬਿਜਲੀ ਫ੍ਰੀ ਦੀ, ਤੇ ਤਕਰੀਬਨ ਵੀਹ ਪੱਚੀ ਸਾਲ ਮੌਜ ਹੈ ਜੀ। ਕਿੰਨੇ ਵਾਟ ਦਾ ਲਾਇਆ ਜੋ ਤੁੰਗ ਸਾਹਿਬ ਇਹ?
ਇਹ ਮੈਂ ਲਵਾਇਆ ਸੀਗਾ ਦੋ ਕਿਲੋ ਵਾਟ ਦਾ, ਤੇ ਹੁਣ ਇਹਨੂੰ ਵੱਡਾ ਕਰਾਂਗੇ।
ਦੋ ਕਿਲੋ ਵਾਟ ਦਾ। ਹਾਂ,
ਤੇ ਜਦੋਂ ਲਵਾਇਆ ਸੀਗਾ ਅੱਜ ਤੋਂ ਕੋਈ ਚਾਰ ਸਾਲ ਪਹਿਲੇ, ਤੇ ਉਦੋਂ ਇਹ ਤਕਰੀਬਨ ਅੱਸੀ ਹਜ਼ਾਰ ਦਾ ਲੱਗਾ ਸੀਗਾ, ਤੇ ਇੰਨਾ ਪ੍ਰੋਜੈਕਟ ਜਿਹੜਾ ਵਾ ਹੁਣ ਤਕਰੀਬਨ ਇੱਕ ਲੱਖ ਤੀਹ ਹਜ਼ਾਰ, ਪੈਂਤੀ ਚਾਲੀ ਹਜ਼ਾਰ ਤੋਂ ਜ਼ਿਆਦਾ ਵਾ।
ਓਕੇ, ਜ਼ਿਆਦੇ ਹੈ। ਤੇ ਸਬਸਿਡੀ ਮਿਲਦੀ ਮਿਲ ਗਈ ਹੋਣੀ ਉਦੋਂ ਤੁਹਾਨੂੰ?
ਨਹੀਂ, ਸਬਸਿਡੀ ਜਿਹੜੀ ਆ ਪੰਜਾਬ 'ਚ ਨਹੀਂ ਹੈਗੀ,
ਪੰਜਾਬ 'ਚ ਨਹੀਂ ਹੈਗੀ ਹਨਾ। ਤੇ ਬਹੁਤ ਵਧੀਆ ਗੱਲ ਹੈ, ਮੈਂ ਵੀ ਲਵਾਇਆ ਹੋਇਆ ਸਾਢੇ ਸਾਢੇ ਤਿੰਨ ਕਿਲੋ ਵਾਟ the, on grid ਹੈ ਤੁਹਾਡਾ, ਆਫ ਗ੍ਰਿਡ ਹੈ, ਤੇ ਮਤਲਬ ਮਤਲਬ ਕਿ ਤੁਹਾਡੇ ਬੈਟਰੀ ਚਾਰਜ ਹੁੰਦੇ ਨੇ ਹਨਾ।
ਆਫ ਗ੍ਰਿਡ ਆ। ਹਾਂ,
ਤੇ ਚਲੋ ਜਿਵੇਂ ਵੀ ਮਤਲਬ ਕਿ ਸਾਧਨ ਹੈ, ਦੇਖੋ ਕੁਦਰਤੀ ਸੋਰਸ ਹੈ ਇਹ, ਜਿੰਨੀ ਮਤਲਬ ਕਿ ਬਹੁਤ ਬਚਤ ਪੈਂਦੀ ਹੈ ਜੀ।
ਇਹ ਵੀ ਸਟੋਰ ਵੀ ਵੇਖ ਲਓ,
ਤੇ ਇੱਧਰ ਮੈਂ ਤੁਹਾਨੂੰ ਦਿਖਾਣ ਦਿਖਾਇਆ ਸੀ, ਇਹ ਦੇਖੋ ਇਹਨਾਂ ਨੇ ਲੋਹੇ ਦਾ ਸ਼ੈੱਡ ਦਾ ਆਪੇ ਬਣਾਇਆ ਤੁੰਗ ਸਾਹਿਬ ਨੇ, ਇੰਜੀਨੀਅਰ ਵੀ ਫੇਲ ਕਰਤੇ, ਮੈਂ ਅੰਦਰ ਪੂਰਾ ਵਧੀਆ ਕਮਰਾ ਤੇ ਆਪ ਹੀ ਸਾਰਾ ਇਹਨਾਂ ਨੇ ਕਾਰਜ ਕੀਤਾ।
ਆਪੇ ਬਣਾਇਆ ਜੀ
ਤੁੰਗ ਸਾਹਿਬ ਕਿਹੜੇ ਕਿਹੜੇ ਕੰਮ ਨਹੀਂ ਤੁਸੀਂ ਜਾਣਦੇ, ਕਮਾਲ ਕਰਤੀ। ਤੇ ਉਹ ਸਾਹਮਣੇ ਝੂਲ ਤੇ ਨਿਸ਼ਾਨ ਪੰਥ ਮਹਾਰਾਜ ਕੇ ਗੁਰਦੁਆਰਾ ਸਾਹਿਬ ਇਹ ਪਿੰਡ ਦਾ ਜਿਹੜਾ ਇਤਿਹਾਸਕ ਗੁਰਦੁਆਰਾ ਹੈ, ਉਹ ਬਾਹਰ ਹੈ ਵੱਡਾ।
ਗੁਰਦੁਆਰਾ ਸਾਹਿਬ। ਉਹ ਇਸ ਤੋਂ ਜਦੋਂ ਅਸੀਂ ਟੂਰ ਨੂੰ ਸਟਾਰਟ ਕਰਾਂਗੇ ਨਾ, ਉਸ ਵੀਡੀਓ 'ਚ ਤੁਹਾਨੂੰ ਆਪਣੇ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਤੁਹਾਨੂੰ ਜ਼ਰੂਰ ਕਰਾਵਾਂਗੇ ਤੇ ਥੋੜਾ ਬਹੁਤਾ ਇਤਿਹਾਸ ਦੱਸਾਂਗੇ ਇਹ ਕਿਸ ਬਾਬੇ ਦੀ ਔਲਾਦ ਆ ਸਾਡਾ ਸਾਰਾ ਪਿੰਡ, ਤੇ ਬੜੀ ਬਾਬੇ ਦੀ ਕਿਰਪਾ ਵਾ ਸਾਡੇ ਪਿੰਡ।
ਵੀ ਇਹ ਤੁੰਗ ਪਿੰਡ ਕਿਸ ਦੀ ਔਲਾਦ ਹੈ? ਔਲਾਦ ਹੈ ਸਾਰਾ ਪਿੰਡ। ਹਾਂ ਜੀ। ਲੋ ਜੀ, ਮੀਂਹ ਤੇਜ਼ ਹੋ ਗਿਆ। ਤੁੰਗ ਸਾਹਿਬ ਚੱਲੀਏ ਥੱਲੇ?
ਹਾਂ ਚਲੋ ਆ ਜਾਓ।
ਉਹ ਆ ਲਓ ਛਤਰੀ ਫੜੋ, ਚਲੋ ਜੀ।
ਮੇਰੀ ਗੱਲ ਸੁਣ ਲੈ, ਮੈਂ ਨਹੀਂ ਇੱਧਰੋਂ ਉੱਧਰੋਂ ਲੈ ਕੇ ਆਉਣੀ, ਮੈਂ ਤੇ ਆਪਣੇ ਵਰਗੀ ਲੱਭੂੰਗਾ ਕੋਈ। ਅੱਗੇ ਲੋਕੀ ਤੇਰੀਆਂ ਝੇਡਾਂ ਕਰਦੇ ਆ। ਮੈਂ ਕੀ ਦੱਸੂਗਾ ਲੋਕਾਂ ਨੂੰ ਮੇਰੇ ਸਹੁਰੇ ਕਿੱਥੇ? ਮੇਰੀ ਵੀ ਕੋਈ ਯੂਨੀਅਨ।
ਤੇ ਹਾਲੇ ਤੱਕ ਤੁੰਗ ਵੀਰ ਜੀ ਘਰੀ ਬੈਠੇ ਆ, ਬਾਰਿਸ਼ ਨੇ ਜਾਣ ਨਹੀਂ ਦਿੱਤੇ ਹਨਾ।
ਬਾਰਿਸ਼ ਸ਼ਾਇਦ ਨਾ ਹੀ ਨਿਕਲ ਦਵੇ ਅੱਜ, ਬਹੁਤ ਬਾਰਿਸ਼ ਪੈ ਰਹੀ।
ਅੱਜ ਬਿਲਕੁਲ ਨਹੀਂ ਨਿਕਲਣ ਦੇ ਰਹੀ, ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਸ਼ਾਇਦ ਹੀ ਜਾਇਆ ਜਾਵੇ ਆਪਾਂ ਨੂੰ, ਜਿਹੜੇ ਗੁਰੂ ਘਰਾਂ ਦੇ ਤੁਹਾਨੂੰ ਦਰਸ਼ਨ ਕਰਾਉਣੇ ਸੀ, ਤੇ ਥੋੜਾ ਬਲਾ ਇੱਥੇ ਹੀ ਘਰ ਬਾਰੇ ਬੱਚਿਆਂ ਬਾਰੇ ਤੁਹਾਨੂੰ ਦਿਖਾਵਾਂਗੇ, ਤੇ ਬਣੇ ਰਹੋ ਆਪਣੀ ਵੀਡੀਓ ਰਾਹੀਂ। ਜੇ ਅਗਰ ਬਾਰਿਸ਼ ਹਟ ਗਈ ਫਿਰ ਆਪਾਂ ਚੱਲਾਂਗੇ ਜੀ, ਜ਼ਰੂਰ ਦਿਖਾਵਾਂਗੇ, ਦਰਸ਼ਨ ਕਰਾਂਗੇ, ਨਹੀਂ ਫਿਰ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਦਰਸ਼ਨ ਕਰਾਵਾਂਗੇ। ਠੀਕ ਹੈ ਜੀ, ਓਕੇ ਜੀ।
ਬਿਲਕੁਲ ਜੀ ਬਿਲਕੁਲ।
ਲਓ ਜੀ, ਬੋਰ ਹੋ ਰਹੇ ਸੀ ਅੰਦਰ ਬੈਠੇ ਬੈਠੇ, ਹੁਣ ਆਪਾਂ ਆ ਗਏ ਆ ਜੀ ਦੁਕਾਨ ਦੇ ਅੰਦਰ। ਵੀਰ ਹੋਰਾਂ ਨੇ ਪਰਚੂਨ ਦੀ ਦੁਕਾਨ ਕਰੀ ਹੋਈ ਹੈ ਘਰ ਦੇ ਵਿੱਚ, ਤੇ ਇਹ ਮੌਜ ਹੈ ਨਗਰ ਨੂੰ ਦੇਖੋ ਹਨਾ, ਵੀ ਮਤਲਬ ਕਿ ਘਰ ਦੇ ਵਿੱਚ ਦੁਕਾਨ, ਪਿੰਡ ਦੇ ਵਿੱਚ ਕੋਲਡ ਡਰਿੰਕਾਂ ਵਗੈਰਾ ਪਈਆਂ ਨੇ, ਤੇ ਆਪਣੀ ਦਸਾਂ ਨੋਹਾਂ ਦੀ ਕਿਰਤ ਕਰਦੇ ਨੇ ਵੀਰ ਜੀ। ਤੇ ਹੁਣ ਡਿਊਟੀ ਮੇਰੀ ਲਾਤੀ ਇਹਨਾਂ ਨੇ ਕਿ ਭਾਈ ਜਿਹੜਾ ਕੋਈ ਆ ਗਿਆ ਨਾ ਮੰਗੀ ਹੋਈ ਚੀਜ਼ ਦੇ ਦੀ। ਮੈਂ ਜੀ ਨਹੀਂ ਲੱਗ ਰਿਹਾ ਕਿਉਂਕਿ ਮੈਂ ਵੀ ਦੁਕਾਨਦਾਰ ਹੀ ਹਾਂ ਯਾਰ, ਕਲੀਨਿਕ ਬੰਦ ਕਰਕੇ ਆਪਾਂ ਵੀ ਦੇਖੋ ਦੋ ਤਿੰਨ ਮਹੀਨਿਆਂ ਬਾਅਦ ਸਮਾਂ ਕੱਢ ਲਈਦਾ। ਤੇ ਸਾਰਾ ਇੱਧਰ ਭੁਜੀਆ ਪਿਆ, ਇਹ ਦਾਲ ਮੂੰਗ ਦਾਲ ਬੜੀ ਖਾਧੀ ਹੈ ਇਹ, ਪਰ ਹੁਣ ਨਹੀਂ ਖਾਧੀ ਜਾਂਦੀ ਇੰਨੀ, ਬਹੁਤ ਟੇਸਟੀ ਹੈ ਇਹ। ਤੇ ਆਹ ਸਾਰਾ ਕੁਝ ਦੇਖੋ ਬਣਿਆ ਹੋਇਆ, ਹਰ ਇੱਕ ਚੀਜ਼ ਵਗੈਰਾ। ਹਾਂਜੀ, ਕੀ ਚਾਹੀਦਾ?
ਅੱਛੀ ਅੱਛੀ ਕਰੀ ਆ।
ਹਾਂਜੀ ਹਾਂਜੀ, ਘਰੇ ਨੇ, ਦੱਸੋ ਕੀ ਲੈਣਾ, ਮੇਰੀ ਡਿਊਟੀ ਆ ਹੁਣ।
ਵਾਹ ਵਾਹ। ਢੱਡੀ ਆ।
ਹਾਂ, ਦਾਲ ਲੈਣੀ ਹੈ?
ਦਾਲ ਲੈਣੀ।
ਦਾਲ ਬਣੀ ਹੋਈ ਮਸਾਲੇ ਵਾਲੀ ਲੈਣੀ ਹੈ ਕਿ ਦੂਜੀ?
ਤੇਰੀ ਮਰਜ਼ੀ ਦੇ ਦੋ, ਬਣੀ ਮਿਲ ਜੇਗੀ ਤੇ ਉਹ ਚੰਗਾ ਸਗੋਂ।
ਜਿਹੜੀ ਮਰਜ਼ੀ। ਅੱਛਾ ਅੱਛਾ, ਦਾਲ ਸਬਜ਼ੀ ਵਾਲੀ ਦਾਲ ਹੈ।
ਨਹੀਂ, ਉਹ ਸਬਜ਼ੀ ਵਾਲਾ।
ਠੀਕ ਹੈ ਤੁੰਗ ਸਾਹਿਬ, ਮੈਂ ਕਿਹਾ ਜੀ ਮੈਂ ਸਾਂਭ ਰੱਖੇ ਦੁਕਾਨ ਦੇ ਦਿੰਦੇ ਆ।
ਹਾਂਜੀ। ਉਹ ਛੋਲਿਆਂ ਦੀ ਤਾਂ ਮ- ਗਲੇ ਮਾਮਾ ਛੋਲਿਆਂ ਦੀ ਹੁੰਦੀ ਦਾਲ, ਉਹ ਪਾ ਦਿੱਤੀਆਂ ਜੀ।
ਲੋ ਜੀ ਪਾਓ, ਠੀਕ ਹੈ। ਅੱਛਾ, ਆ ਪਿਆ ਡੱਬਾ ਇੱਧਰ ਆ।
ਆ ਗਿਆ ਜੀ ਡੱਬਾ,
ਹੂੰ,
ਮਾੜਾ ਮੋਟਾ ਰੌਣਕ ਲਾਈ ਹੈ ਕਿ।
ਬਿਲਕੁਲ ਬਿਲਕੁਲ। ਠੀਕ ਇਹਨਾਂ ਦੀ ਪੈਰੀ ਇੱਧਰ ਹਨਾ।
ਬਹੁਤ ਜ਼ਿਆਦੀ।
ਇਹ ਪਟਿਆਲੇ ਤੋਂ ਆਏ ਆ।
ਹਾਂ, ਮੈਂ ਪਟਿਆਲੇ ਕਣੀ ਹੋਇਆ ਤੇ ਅਸੀਂ ਹੂੰ
ਅਸੀਂ ਜਾਣਾ ਸੀ ਕਿਤੇ ਘੁੰਮਣ ਤੇ ਉਹ ਮੋਟਰਸਾਈਕਲ ਇੱਥੇ ਲੱਗਾ ਸਗੋਂ।
ਉਹ ਨਹੀਂ, ਕੱਲ ਵੀ ਅਸੀਂ ਚੱਲ ਗਏ ਇੱਥੇ ਡੇਰੇ, ਜੋ ਬਾਰਿਸ਼ ਲੱਗੀ ਬਾਰਿਸ਼ ਹਟੀ ਨਹੀਂ।
ਹਾਂ, ਬਾਰਿਸ਼ ਬੜੀ ਪੈਣ ਡਈ ਹੈ ਹਨਾ।
ਮਾਵਾ ਛੋਲਿਆਂ ਦੀ ਚਾਹੀਦੀ ਹੈ ਨਾ।
ਹੂੰ।
ਹਾਂਜੀ ਹਾਂਜੀ।
ਆਪਾਂ ਵੀਰ ਜੀ ਹੋਰਾਂ ਦੇ ਜਿਹੜਾ ਮਹਾਰਾਜ ਜੀ ਦਾ ਸਥਾਨ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ, ਜਿੱਥੇ ਇਹ ਪਾਠ ਪੂਜਾ ਕਰਦੇ ਨੇ ਮਹਾਰਾਜ ਦੀ, ਗੁਰਬਾਣੀ ਦਾ ਕੀਰਤਨ ਕਰਦੇ ਨੇ। ਉੱਥੇ ਸ਼ਾਸਤਰਾਂ ਦੀ ਵੀ ਦੇਖੋ ਦੇਖਭਾਲ ਤੇ ਪੂਜਾ ਪਾਠ, ਸ਼ਾਸਤਰਾਂ ਨੂੰ ਪੂਜਿਆ ਜਾਂਦਾ ਜੀ, ਜਿਵੇਂ ਕਿ ਆਪਣੇ ਨਿਹੰਗ ਸਿੰਘ ਦਲ ਪੰਥ ਦੇ ਵਿੱਚ। ਤੇ ਜਸਪ੍ਰੀਤ ਸਿੰਘ, ਤੁਸੀਂ ਦਰਸ਼ਨ ਕਰਾਓ ਸ਼ਾਸਤਰਾਂ ਦੇ ਸਾਨੂੰ,
ਠੀਕ ਹੈ।
ਉੱਚੀ ਬੋਲਿਓ ਥੋੜਾ ਜਿਹਾ।
ਹਾਂਜੀ। ਇਹ ਸ਼੍ਰੀ ਸਾਹਿਬ ਆ ਮਹਾਰਾਜਾ ਰਣਜੀਤ ਸਿੰਘ ਵੇਲੇ ਦੀ।
ਅੱਛਾ ਜੀ,
ਹਾਂਜੀ।
ਇੱਕ ਮਿੰਟ। ਸਿੰਘ ਜੀ, ਇਹ ਮਹਾਰਾਜਾ ਰਣਜੀਤ ਸਿੰਘ ਟਾਈਮ ਦੀ ਤਲਵਾਰ ਹੈ ਤੇ
ਹਾਂਜੀ, ਇੱਥੇ ਸਾਹਿਬਜ਼ਾਦੇ ਦਾ ਨਾਮ ਵੀ ਲਿਖਿਆ ਸੀ।
ਸਾਹਿਬਜ਼ਾਦੇ ਦੀ ਤਲਵਾਰ।
ਹਾਂਜੀ, ਇੱਥੇ ਆ ਨਾਮ ਵੀ ਲਿਖਿਆ ਹੁੰਦਾ ਸੀ ਪਹਿਲਾਂ ਉਹਨਾਂ ਦੇ।
ਹਾਂ, ਥੋੜਾ ਥੋੜਾ,
ਸ਼ਾਇਦ ਥੋੜਾ ਥੋੜਾ ਲੱਭਦਾ ਹੋਏ, ਜ਼ੂਮ ਕਰਕੇ ਵੇਖ ਲਓ, ਲਾਈਟ ਵੱਲ ਨੂੰ ਕਰਕੇ।
ਹਾਂ ਹਾਂ, ਹਲਕਾ ਜਿਹਾ ਹੈ।
ਤੇ
ਠੀਕ ਹੈ।
ਇੱਧਰਲੇ ਪਾਸੇ ਉਹਦਾ ਨ- ਹਾਂਜੀ।
ਨੰਬਰ ਪਿਆ ਇਕਤਾਲੀ ਹੈ ਨਾ, ਉਹਨਾਂ ਟਾਈਮ 'ਚ ਇਕਤਾਲੀ ਤਲਵਾਰਾਂ ਸੀ ਇਹ ਜਿਹੜੀਆਂ, ਤੇ ਸਾਹਿਬਜ਼ਾਦਿਆਂ ਦੀਆਂ ਤਲਵਾਰਾਂ ਸੀ ਇਹ।
ਹਾਂਜੀ।
ਠੀਕ ਹੈ। ਤੇ ਹੋਰ ਅਗਲਾ ਸਾਨੂੰ ਸ਼ਾਸਤਰ ਆ ਤੇ
ਇਹ ਬੁੱਢਾ ਦਲ ਦੀ ਸ਼੍ਰੀ ਸਾਹਿਬ ਆ ਪੁਰਾਣੀ, ਇਹਦੀ ਸੇਵਾ ਸੇਵਾ ਹੋਣ ਵਾਲੀ ਆ।
ਪੁਰਾਣੀ, ਠੀਕ ਹੈ ਜੀ। ਬੁੱਢਾ ਦਲ ਦੀ ਸਟੈਂਪ ਲੱਗੀ ਹੋਈ ਹੈ, ਬੁੱਢਾ ਦਲ ਦੀ ਸਟੈਂਪ ਲੱਗੀ ਹੋਈ ਹੈ ਜੀ ਇੱਥੇ।
ਸਟੈਂਪ ਲੱਗੀ ਹੈ ਬੁੱਢਾ ਦਲ। ਹਾਂਜੀ।
ਠੀਕ ਹੈ ਜੀ। ਤੇ ਜਸਪ੍ਰੀਤ ਸਿੰਘ, ਇਹ ਮੈਨੂੰ ਲੱਗਦਾ ਧਾਤ ਦੀ ਹੈ ਕਿ ਕਿਸ ਚੀਜ਼ ਦੀ ਹੈ, ਕਮਾਣੀ ਦੀ?
ਇਹ ਕਹਿ ਨਹੀਂ ਸਕਦੇ ਕੋਈ, ਇਹ ਦੂਜੇ ਲੋਹਿਆਂ ਨਾਲੋਂ ਵੱਖ ਵਾ ਇਹ।
ਦੂਜੇ ਲੋਹਿਆਂ ਨਾਲੋਂ ਵੱਖ ਹੈ। ਠੀਕ ਹੈ।
ਸ਼ਾਇਦ।
ਤੇ ਇਹਨੂੰ ਕਹਿੰਦੇ ਨੇ ਕਟਾਰ ਸਾਹਿਬ ਹੈ। ਤੇ ਆਹ ਵੀ ਸ਼ਾਸਤਰ ਹੈ ਜੀ, ਦੇਖੋ ਇਹ ਆਹ ਕੀ ਲਿਖਿਆ ਹੈ, ਬਾਣੀ ਲਿਖੀ ਹੈ ਇੱਕ ਓੰਕਾਰ।
ਹਾਂਜੀ ਹਾਂਜੀ।
ਹਾਂ, ਤੇ ਇੱਧਰ ਵੀ ਗੁਰਬਾਣੀ ਦੇਖੋ, ਬਿਲਕੁਲ ਸਹੀ ਗੱਲ ਹੈ, ਬਹੁਤ ਸੋਹਣਾ ਹੈ। ਸ਼ਾਸਤਰਾਂ ਦੀ ਸਾਂਭ, ਸ਼ਾਸਤਰਾਂ ਦੀ ਪੂਜਾ। ਤੇ ਮਹਾਰਾਜ ਜੀ ਦਾ ਹੁਕਮ ਹੈ ਕਿ ਜਿੰਨੇ ਸਾਨੂੰ ਦਰਸ਼ਨ ਕਰਨੇ ਨੇ ਉਹ ਸ਼ਾਸਤਰਾਂ ਦੇ ਦਰਸ਼ਨ ਕਰਨ, ਦਸਮ ਪਿਤਾ ਪਾਤਸ਼ਾਹ ਜੀ।
ਇਹ ਪੇਚ ਕਵਚ ਆ।
ਇਹ ਪੇਚ ਕਬਜ, ਕਬਜ ਨੂੰ ਪਾੜਨ ਵਾਲਾ।
ਹਾਂਜੀ।
ਤੇ ਇਹਦੀ ਖਾਸੀਅਤ ਹੋਰ ਆ,
ਇਹਦੇ 'ਚ ਜ਼ਹਿਰ ਭਰਿਆ ਜਾਂਦਾ ਸੀ ਆਹ ਕਵਚ।
ਜ਼ਹਿਰ ਭਰਿਆ ਜਾਂਦਾ ਸੀ ਹਨਾ, ਵੀ ਇਹਨੂੰ ਹੱਥ ਨਹੀਂ ਲਾਉਣਾ ਚਾਹੀਦਾ, ਪੁੱਠ ਜ਼ਹਿਰ ਦੀ ਪੁੱਠ ਕਹਿ ਦਿੰਦੇ ਸੀ ਹਨਾ।
ਹਾਂਜੀ। ਹਾਂਜੀ ਹਾਂਜੀ।
ਤੇ ਜਿਹਨੂੰ ਮਾੜਾ ਜਿਹਾ ਵੀ ਲੱਗ ਗਿਆ ਜ਼ਖਮ, ਥੋੜਾ ਜਿਹਾ ਘਾਊ ਕਰ ਗਿਆ ਤਾਂ ਜਾਨ ਗਿਆ।
ਹਾਂ।
ਠੀਕ ਹੈ ਜੀ, ਠੀਕ ਹੈ।
ਬਾਕੀ ਇਹ ਸ਼੍ਰੀ- ਪੇਚ ਕਵਚ ਹੈ ਵੀ।
ਪੇਚ ਕਬਜ਼, ਜਿਹੜੇ ਕਵਚ ਸੰਜੋਗ ਕਹਿੰਦੇ ਹੁੰਦੇ ਸੀ ਆਪਾਂ, ਸੰਜੋਗ ਨੂੰ ਪਾੜਨ ਲਈ ਬਰੀਕੀ ਨਾਲ ਤੇ ਇਹ ਸ਼ਸਤਰ ਵਰਤੇ ਜਾਂਦੇ ਸੀ ਜੰਗ 'ਚ ਜੀ।
ਸੰਜੋਗ ਨੂੰ ਪਾੜਦੇ। ਹਾਂਜੀ। ਇਹ ਵੀ ਪੇਚ ਕਵਚ ਆ।
ਇਹ ਵੀ ਪੇਚ, ਹਾਂ ਜੀ, ਹਾਂ। ਕਬਜ਼ ਜਿਹੜਾ ਪਾੜਨ ਵਾਸਤੇ।
ਇਹ ਪੂਰਾ ਇੱਕ ਦਾ ਬਣਿਆ, ਇੱਥੋਂ ਲੈ ਕੇ ਇੱਥੋਂ ਤੱਕ ਇੱਕ ਵਾ।
ਅੱਛਾ, ਪੂਰਾ ਇੱਕ ਲੋਹੇ ਦਾ ਉਹਦਾ ਹੈ, ਠੀਕ ਹੈ ਜੀ, ਜੋੜ, ਠੀਕ ਹੈ ਜੀ।
ਹਾਂ, ਇੱਕੋ ਦਾ, ਇਹਦੇ 'ਚ ਜੋੜ ਹੈ ਨਹੀਂ। ਹੋਰ।
ਇਹ ਕਰਦ ਤੋਂ ਤਿਆਰ ਕੀਤਾ ਜੀ ਸ਼ਸਤਰ?
ਹਾਂਜੀ।
ਹਾਂ ਜੀ, ਹਾਂ ਜੀ, ਠੀਕ ਹੈ, ਠੀਕ ਹੈ ਜੀ। ਜਿਹੜੀ ਸ੍ਰੀ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਤਕਰੀਬਨ ਮਹਿੰਗੀ ਸ਼੍ਰੀ ਸ੍ਰੀ ਸਾਹਿਬ ਹੈ। ਤਕਰੀਬਨ ਤਕਰੀਬਨ ਜਸਪ੍ਰੀਤ ਕਿੰਨੇ ਦੀ ਹੋਊਗੀ ਭੇਟਾ ਇਹਦੀ?
ਪਚਾਨਵੇਂ ਕੁ ਸੌ ਰੁਪਈਆ ਹੋਏਗੀ।
ਪਚਾਨਵੇਂ ਕੁ ਸੌ ਰੁਪਇਆ ਮੰਨ ਕੇ ਚੱਲੋ, ਪਚਾਨਵੇਂ ਸੌ ਦਸ ਹਜ਼ਾਰ ਦੀ ਸ੍ਰੀ ਸਾਹਿਬ ਹੈ ਜੀ ਇਹ। ਤੇ ਬਹੁਤ ਹੀ ਪਿਆਰ ਨਾਲ ਬੱਚੇ ਦੇਖੋ ਕਿੰਨਾ ਗੁਰਸਿੱਖੀ ਨਾਲ ਪਿਆਰ ਹੈ ਤੇ ਤਿਆਰ ਬਰ ਤਿਆਰ ਰਹਿੰਦੇ ਨੇ ਤੇ ਸ਼ਾਸਤਰ ਵਿੱਦਿਆ ਪੂਰੀ ਤੇ ਕਰਦੇ ਨੇ ਇਹ ਪੂਰੀ ਜਿਹੜੀ ਆਪਣੀ ਗੱਤਕੇ ਦੀ ਪੂਰੀ ਸਿਖਲਾਈ ਲਈ ਹੋਈ ਹੈ ਇਹਨਾਂ ਨੇ ਦਲ ਪੰਥ ਵੱਲੋਂ। ਬਾਬਾ ਬਿਧੀ ਚੰਦ ਦਾ ਦਲ ਪੰਥ ਹੈ ਇੱਥੇ ਤੁਹਾਡੇ ਨੇੜੇ?
ਤਰਨਾ ਦਲ ਮਹਿਤਾ ਜੀ।
ਤਰਨਾ ਦਲ ਜੀ, ਅੱਛਾ ਅੱਛਾ, ਤਰਨਾ ਦਲ ਦਾ, ਠੀਕ ਹੈ, ਠੀਕ ਹੈ। ਆਹ ਸ੍ਰੀ ਸਾਹਿਬ ਹੈ ਜੀ, ਸਰੋਹੀ ਬਿਲਕੁਲ ਸਿੱਧੀ ਤੇ ਉੱਪਰੋਂ ਜਾ ਕੇ ਬਿਲਕੁਲ ਬਰੀਕ ਬਣ ਜਾਂਦੀ ਹੈ।
ਸਰੋਹੀ ਹੈ ਜੀ।
ਸੈਫ ਸਰੋਹੀ ਸਹਿਤੀ ਜੈ ਹਮਾਰੇ ਪੀਰ।
ਸਹਿਤ ਹੀ ਯਹ ਹਮਾਰੇ।
ਦੇਖੋ ਜੀ, ਆ ਸੂਰਿਆਵੰਸ਼ੀ ਮੁੱਠਾ ਜੀ, ਦੇਖੋ ਰਾਜਸਥਾਨ ਦੇ ਵਿੱਚ ਜਿਹੜੇ ਰਾਜ ਘਰਾਣੇ ਦੇ ਸੂਰਿਆਵੰਸ਼ੀ ਹੁੰਦੇ ਸੀ, ਉਹ ਚੀਜ਼ ਨੂੰ ਮੁੱਠਾ ਜੀ ਆ, ਬਿਲਕੁਲ ਬਰੀਕੀ ਨਾਲ ਵੇਖੋ ਕਿੰਨਾ ਸੋਹਣਾ ਮੁੱਠਾ ਹੈ ਤੇ ਪਕੜ ਮਜ਼ਬੂਤ ਬਣਦੀ ਹੈ ਇਹਦੇ ਨਾਲ।
ਇਹ ਸੂਰਯਵੰਸ਼ੀ ਮੁੱਠਾ ਜੀ, ਰਾਜਸਥਾਨ ਦਾ। ਹਾਂਜੀ।
ਖੁਖਰੀ ਆ, ਠੀਕ ਹੈ, ਜਿਹੜੇ ਜ਼ਿਆਦਾ ਨੇਪਾਲ ਦੇ ਵਿੱਚ ਹੈ ਗੋਰਖਿਆਂ ਕੋਲੋਂ ਮਸ਼ਹੂਰ ਖੁਖਰੀ, ਐਂ ਕਰਕੇ ਵਿਖਾਓ, ਗੋਰਖਾ ਰੈਜੀਮੈਂਟ ਕੋਲੇ ਹੁੰਦੀ ਹੈ ਖੁਰਖਰੀ।
ਹਾਂ, ਇੰਡੀਆ 'ਚ ਵੀ ਗੁਰਖਾ ਰੈਜੀਮੈਂਟ ਕੋਲ ਹੈਗੀ।
ਤੇ ਇੱਧਰ ਢਾਲ ਪਈ ਹੈ ਜੀ। ਤੇ ਬਹੁਤ ਪ੍ਰੇਮ ਪਿਆਰ ਕਰਦੇ ਨੇ ਸ਼ਸਤਰਾਂ ਨਾਲ ਬੱਚੇ। ਤੇ ਇੱਕ ਹੋਰ ਸ਼ਸਤਰ ਆ,
ਇਹ ਬਲੇਡ ਆ ਇਕੱਲਾ ਇਸ।
ਹਾਂ, ਮਿਆਂ ਮਿਆਨ ਕੱਢਣਾ ਔਖਾ ਹੋ ਜਾਂਦਾ ਬਿਨਾਂ ਉਹ ਤੋਂ। ਚਲੋ, ਤੇ ਇਹ ਸੀ ਜੀ ਸ਼ਾਸਤਰ, ਆਪਾਂ ਨੂੰ ਬੱਚਿਆਂ ਨੇ ਦਰਸ਼ਨ ਮੇਲੇ ਕਰਾਏ ਸ਼ਾਸਤਰਾਂ ਦੇ। ਅੱਜ ਜਾਣਾ ਸੀ ਬਾਹਰ ਦਰਸ਼ਨ ਮੇਲੇ ਕਰਨ, ਪਰ ਮੀਂਹ ਨਹੀਂ ਹਟ ਰਿਹਾ। ਅੱਜ ਇੱਥੋਂ ਦੇ ਆਪਾਂ ਘਰ ਦਾ ਬਲੌਗ, ਇਸ ਪਿੰਡ ਦਾ ਬਲੌਗ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ ਆਪਾਂ। ਤੇ ਬਹੁਤ ਹੀ ਸਤਿਕਾਰ ਗੁਰੂ ਦਾ, ਮਹਾਰਾਜ ਜੀ ਦਾ ਕਰ ਰਹੇ ਨੇ ਬੱਚੇ ਤੇ ਹਰ ਨਾਲ ਗੁਰਬਾਣੀ ਨਾਲ ਜੁੜੇ ਹੋਏ ਨੇ। ਕੱਲ ਆਪਾਂ ਪਹੁੰਚ ਗਏ ਸੀ ਪਿੰਡ ਤੁੰਗ, ਗੁਰਦਾਸਪੁਰ ਦੇ ਨਾਲ ਪੈਂਦਾ ਇਹ ਪਿੰਡ ਆ, ਨਿਰਮਲ ਵੀਰ ਜੀ ਕੋਲੋਂ। ਤੇ ਅੱਜ ਦਾ ਸਾਡਾ ਸਫ਼ਰ ਜਿਹੜਾ ਜਾਣਾ ਸੀਗਾ, ਅੱਜ ਗੁਰੂ ਘਰਾਂ ਦੇ ਦਰਸ਼ਨ ਕਰਨੇ ਸੀਗੇ, ਗੜੀ ਬਾਬਾ ਬੰਦਾ ਸਿੰਘ ਬਹਾਦਰ, ਕਾਹਨੂਵਾਲ ਛੰਝ ਦੇ ਜਿਹੜੇ ਪਿੰਡ ਨਾਲ ਪੈਂਦੇ
ਨਹੀਂ, ਅੱਜ ਅਸੀਂ ਦਿਖਾਉਣਾ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਤੇ ਬੁਰਜ ਸਾਹਿਬ ਗੁਰਦੁਆਰਾ ਸਾਹਿਬ ਧਾਰੀਵਾਲ।
ਬਹਾਦਰ, ਹਾਂ, ਬੁਰਜ ਸਾਹਿਬ। ਅੱਛਾ ਜੀ,
ਉਹ ਦੋਨੋਂ ਹੀ ਗੁਰਦੁਆਰੇ ਦੇ ਦਰਸ਼ਨ ਨਹੀਂ ਕਰਵਾ ਸਕੇ ਇਸ ਵੀਡੀਓ ਦੇ ਵਿੱਚ, ਇਸ ਕਰਕੇ ਕਿ ਪੂਰਾ ਦਿਨ ਬਾਰਿਸ਼ ਹੁੰਦੀ ਰਹੀ ਆ।
ਨਹੀਂ ਕਰਵਾ ਸਕੇ। ਹਾਂਜੀ ਹਾਂਜੀ
ਹੁਣ ਨੌ ਵੱਜ ਕੇ ਤੇ ਪੰਜਾਹ ਮਿੰਟ ਹੋਏ ਆ ਤੇ ਪੂਰਾ ਦਿਨ ਬਾਰਿਸ਼ ਚੱਲਦੀ ਰਹੀ ਆ, ਹਾਲੇ ਤੱਕ ਬਾਰਿਸ਼ ਜਿਹੜੀ ਆ ਹੋ ਰਹੀ ਆ।
ਬਿਲਕੁਲ, ਹਾਂਜੀ ਹਾਂਜੀ। ਤੇ ਇਸ ਪਰਿਵਾਰ ਦੇ ਵਿੱਚ ਆਪਾਂ ਬੱਚੇ ਵੇਖੇ ਨੇ, ਜਸਪ੍ਰੀਤ ਤੇ ਸੁਖਪ੍ਰੀਤ ਦੋਨੇ ਬੜੇ ਸੋਹਣੇ ਕੀਰਤਨ ਕੀਤਾ ਇਹਨਾਂ ਨੇ। ਅੱਜ ਦੀਆਂ ਸਾਰਾ ਦਿਨ ਇਹਨਾਂ ਦੀਆਂ ਗੱਲਾਂ ਬਾਤਾਂ, ਦਿਨਚਰਿਆ ਜਿਹੜਾ ਇਹਨਾਂ ਨੇ ਕੀਤਾ, ਕੀਰਤਨ ਕੀਤਾ, ਪਾਠ ਕੀਤਾ, ਉਹ ਸਰਵਣ ਕੀਤਾ ਤੇ ਨਾਲ ਵੀਡੀਓ ਤੇ ਵੀ ਆਪਾਂ ਥੋੜ੍ਹੀ ਥੋੜ੍ਹੀ ਬਣਾਈ ਹੈ ਇਹਨਾਂ ਦੀ। ਤੇ ਆਪਾਂ ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਜੇ ਮੀਂਹ ਬਰ- ਮੀਂਹ ਬਾਰਿਸ਼ ਹਟੀ ਤਾਂ ਕੱਲ੍ਹ ਨੂੰ ਆਪਾਂ ਤੁਹਾਨੂੰ ਇਹ ਗੁਰੂ ਘਰਾਂ ਦੇ ਦਰਸ਼ਨ ਕਰਾਵਾਂਗੇ। ਸੋ ਬਲੌਗ ਨੂੰ ਵੇਖ ਕੇ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ।
ਲੰਮੀ ਲੰਮੀ ਜਰਨੀ ਜਿਹੜੀ ਸ਼ੁਰੂ ਕਰਨੀ ਆ, ਉਹ ਹਾਲੇ ਕੱਲ੍ਹ ਨੂੰ ਨਹੀਂ ਅਸੀਂ ਕਰਨੀ, ਤੇ ਕੱਲ੍ਹ ਇੱਥੇ ਲੋਕਲ ਲਾਗੇ ਤੁਹਾਨੂੰ ਗਿੱਲ ਸਾਹਿਬ ਦਰਸ਼ਨ ਕਰਾਉਣਗੇ ਤੇ ਗੁਰਦਾਸਪੁਰ ਦੀਆਂ ਜਿਹੜੀਆਂ ਇਤਿਹਾਸਕ ਥਾਵਾਂ ਨੇ, ਬਹੁਤ ਹੀ ਪਵਿੱਤਰ ਥਾਵਾਂ ਨੇ, ਜਿਨ੍ਹਾਂ ਦੇ ਦਰਸ਼ਨ ਕਰਾਉਣੇ ਆ ਤੁਹਾਨੂੰ ਗਿੱਲ ਸਾਹਿਬ ਨੇ।
ਕੱਲ੍ਹ ਨੂੰ ਨਹੀਂ ਕਰਨੀ, ਦਰਸ਼ਨ ਕਰਾਉਣਗੇ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਜਿਹੜੇ ਕਿ ਇਹ ਗੁਰੂ ਘਰਾਂ ਦੇ ਦਰਸ਼ਨ ਆਪਾਂ ਅਗਲੀ ਵੀਡੀਓ 'ਚ ਕਰਾਵਾਂਗੇ ਜੀ। ਸੋ ਇੱਥੇ ਹੀ ਸਮਾਪਤੀ ਕਰਦੇ ਹਾਂ ਅੱਜ ਦੇ ਬਲੌਗ ਦੀ। ਬਣੇ ਰਹੋ ਆਪਣੇ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।